ਇੱਕ ਔਰਤ ਹੋਣ ਦੇ ਨਾਤੇ, ਵੈਸੇ ਔਰਤਾਂ ਵਹਿਮ ਜ਼ਿਆਦਾ ਕਰਦੀਆਂ ਹੁੰਦੀਆਂ, ਮੈਂ ਉਹਨਾਂ ਦੀ ਸੋਚ ਨੂੰ ਸਲਾਮ ਕਰਦਾ ਵੀ ਉਹਨਾਂ ਨੇ ਆਪਣਾ ਸਰੀਰ ਪਹਿਲਾਂ ਹੀ ਕਹਿਤਾ ਸੀ ਪਰਿਵਾਰ ਨੂੰ ਵੀ ਮੇਰਾ ਅੱਗ 'ਚ ਸਾੜਨ ਦੀ ਬਜਾਏ ਇਹ ਸਰੀਰ ਮ੍ਰਿਤਕ ਆ ਜਿਹੜਾ ਕਿਸੇ ਦੇ ਕੰਮ ਆਉਣਾ ਚਾਹੀਦਾ ਹੈ।
ਜਿਹੜਾ ਸਰੀਰ ਹੈ, ਇਹ ਸੜ ਜਾਂਦਾ ਹੈ, ਇਹ ਕਿਸੇ ਦੇ ਕੰਮ ਨਹੀਂ ਆਉਂਦਾ। ਤੇ ਜੇ ਆਪਾਂ ਇਹਨਾਂ ਦੇ ਉਪਰਾਲੇ ਦੇ ਨਾਲ ਸਰੀਰ ਦਾਨ ਕਰ ਦਿੰਦੇ ਹਾਂ ਤੇ ਬਹੁਤ ਲੋਕਾਂ ਨੂੰ, ਵਿਦਿਆਰਥੀਆਂ ਨੂੰ ਇਹਨਾਂ ਤੋਂ ਸੇਧ ਮਿਲ ਸਕਦੀ ਹੈ।
ਜਿਹੜੇ ਬੱਚੇ, ਜਿਹੜੇ ਲੜਕੇ ਲੜਕੀਆਂ MBBS doctor ਦਾ ਕੋਰਸ ਕਰਦੇ ਆ, ਉਹਨਾਂ ਨੂੰ ਰਿਸਰਚ ਲਈ ਡੰਮੀ ਬਾਡੀ ਦੀ ਜ਼ਰੂਰਤ ਨਹੀਂ ਪੈਂਦੀ। ਉਹਦੇ ਲਈ ਓਰੀਜਨਲ ਬਾਡੀ ਹੈ, ਜਿਹਦੇ ਵਿੱਚੋਂ ਉਹ ਸਰੀਰ ਦੇ ਅੰਗਾਂ ਨੂੰ ਵਧੀਆ ਤਰੀਕੇ ਨਾਲ ਦੇਖ ਸਕਦੇ ਆ, ਸਰਜਰੀ ਦੀ ਤਕਨੀਕ ਸਿੱਖਦੇ ਆ। ਕਿ ਇਸ ਤੋਂ ਪਹਿਲਾਂ ਅਸੀਂ ਪੰਜ ਬਾਡੀ ਡੋਨੇਟ ਕਰ ਚੁੱਕੇ ਹਾਂ।
ਹਾਂਜੀ, ਅੱਜ ਪਿੰਡ ਡੋਡ ਦੇ ਵਿੱਚ ਅੱਜ ਸਰੀਰ ਦਾਨ ਕੀਤਾ ਜਾ ਰਿਹਾ ਮਾਤਾ ਨੂੰ, ਕੀ ਕਹਿਣਾ ਚਾਹੁੰਦੇ?
ਇੱਕ ਵੱਖਰਾ ਹੀ ਉਪਰਾਲਾ ਹੋਇਆ ਹੈ, ਜਿਹਤੋਂ ਸਾਨੂੰ ਸਾਰੇ ਲੋਕਾਂ ਨੂੰ, ਸਮਾਜ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਮਾਤਾ ਸੁਰਜੀਤ ਕੌਰ, ਪਤਨੀ ਸਰਦਾਰ ਬੂਟਾ ਸਿੰਘ, ਸਾਬਕਾ ਰਿਟਾਇਰ ਪੰਚਾਇਤ ਆਫੀਸਰ, ਉਹਨਾਂ ਨੇ ਆਪਣਾ ਸਰੀਰ ਜਿਉਂਦੇ ਜੀ ਉਹਨੇ ਸੰਕਲਪ ਦੇਤਾ ਸੀ। ਇੱਕ ਔਰਤ ਹੋਣ ਦੇ ਨਾਤੇ, ਵੈਸੇ ਔਰਤਾਂ ਵਹਿਮ ਜ਼ਿਆਦਾ ਕਰਦੀਆਂ ਹੁੰਦੀਆਂ, ਮੈਂ ਉਹਨਾਂ ਦੀ ਸੋਚ ਨੂੰ ਸਲਾਮ ਕਰਦਾ ਵੀ ਉਹਨਾਂ ਨੇ ਆਪਣਾ ਸਰੀਰ ਪਹਿਲਾਂ ਹੀ ਕਹਿਤਾ ਸੀ ਪਰਿਵਾਰ ਨੂੰ ਵੀ ਮੇਰਾ ਅੱਗ 'ਚ ਸਾੜਨ ਦੀ ਬਜਾਏ ਇਹ ਸਰੀਰ ਮ੍ਰਿਤਕ ਆ ਜਿਹੜਾ ਕਿਸੇ ਦੇ ਕੰਮ ਆਉਣਾ ਚਾਹੀਦਾ ਹੈ। ਅਸੀਂ ਬਲਿਹਾਰੇ ਜਾਂਦੇ ਹਾਂ ਉਹਨਾਂ ਦੇ ਹਸਬੈਂਡ ਸਰਦਾਰ ਬੂਟਾ ਸਿੰਘ, ਰਿਟਾਇਰ ਪੰਚਾਇਤ ਆਫੀਸਰ, ਔਰ ਉਹਨਾਂ ਦਾ ਬੇਟਾ ਹਰਚਰਨ ਸਿੰਘ, ਜਿਨ੍ਹਾਂ ਨੇ ਉਹਨਾਂ ਦੀ ਗੱਲ ਦੇ ਉੱਤੇ ਫੁੱਲ ਚੜ੍ਹਾਏ ਔਰ ਅੱਜ ਉਹਨਾਂ ਦਾ ਜਿਹੜਾ ਸਰੀਰ ਹੈ ਬੜੀ ਖੁਸ਼ੀ ਨਾਲ ਔਰ ਬੜੀ ਸ਼ਾਨੋ ਸ਼ੌਕਤ ਦੇ ਨਾਲ ਅਸੀਂ ਰਵਾਨਾ ਕਰ ਰਹੇ ਹਾਂ ਆਦੇਸ਼ ਇੰਸਟੀਚਿਊਸ਼ਨ ਦੇ ਵਿੱਚ। ਤੇ ਮੈਂ ਸਾਰੇ ਸਮਾਜ ਨੂੰ ਇਹ ਬੇਨਤੀ ਕਰਦਾ ਵੀ ਸਾਨੂੰ ਇਹੋ ਜਿਹੇ ਲੋਕਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ, ਅੰਧ ਵਿਸ਼ਵਾਸਾਂ ਤੋਂ ਉੱਪਰ ਉੱਠ ਕੇ। ਅਸੀਂ ਦੁਬਾਰਾ ਫੇਰ ਇਸ ਪਰਿਵਾਰ ਨੂੰ ਸਲਾਮ ਕਰਦੇ ਹਾਂ, ਧੰਨਵਾਦ। ਔਰ ਸਮੂਹ ਸੁਖਮਨੀ ਨੇਤਰਦਾਨ ਕਲੱਬ ਰਜਿਸਟਰਡ ਡੋਡ, ਜਿਨ੍ਹਾਂ ਦੇ ਰਾਹੀਂ ਇਹ ਸਰੀਰ ਵਗੈਰਾ ਜਾਂ ਅੱਖਾਂ ਦਾਨ ਕੀਤੀਆਂ ਜਾਂਦੀਆਂ, ਔਰ ਇਸ ਕਲੱਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਨੇਤਰਦਾਨੀ ਕਲੱਬ ਹੈ, ਬੜਾ ਵਧੀਆ ਉਪਰਾਲਾ ਕਰ ਰਿਹਾ ਹੈ। ਅਸੀਂ ਜਿਹੜੇ ਲੋਕ ਹੈ, ਇਸ ਅੰਧ ਵਿਸ਼ਵਾਸ ਦੇ ਵਿੱਚ ਵੀ ਸੰਸਕਾਰ ਕਰਨਾ ਚਾਹੀਦਾ, ਪਰ ਜਿਹੜੇ ਪੜ੍ਹੇ ਲਿਖੇ ਲੋਕ ਹੈ, ਜਿਹੜੇ ਡਾਕਟਰ ਲੋਕ ਜਿਹੜੇ ਇਹਦੇ ਬਾਰੇ ਖੋਜ ਕਰ ਰਹੇ ਹੈ, ਉਹਨਾਂ ਨੂੰ ਇਹਨਾਂ ਤੋਂ ਬੜੀ ਜਾਣਕਾਰੀ ਮਿਲਦੀ ਹੈ। ਜਿਹੜੇ ਸਟੂਡੈਂਟ ਹੈ, ਵਿਦਿਆਰਥੀ ਹੈ, ਇਹ ਸਾਡੀ ਮਾਤਾ ਜੀ ਦਾ ਇੱਕ ਪ੍ਰਣ ਸੀ ਜਿਉਂਦੇ ਜੀ ਕਿ ਮੇਰਾ ਜਿਹੜਾ ਡੈੱਡ ਬੋਡੀ ਹੈ ਉਹਨੂੰ ਸਾੜਿਆ ਨਾ ਜਾਵੇ, ਸੰਸਕਾਰ ਨਾ ਕੀਤਾ ਜਾਵੇ, ਬਲਕਿ ਇਹਨੂੰ ਸਰੀਰ ਦਾਨੀ ਤੌਰ ਤੇ ਅਰਪਣ ਕਰ ਦਿੱਤਾ ਜਾਵੇ। ਅੱਜ ਮਾਤਾ ਜੀ ਦੇ ਮੈਂ ਆਖਰੀ ਬੋਲ ਹੈ ਜਿਹੜੇ ਉਹ ਨੇਤਰਦਾਨੀ ਕਲੱਬ ਵੱਲੋਂ ਸਾਡੇ ਜੀਤ ਸਿੰਘ ਜੀ ਗਿੱਲ, ਡਾਕਟਰ ਜਰਨੈਲ ਸਿੰਘ ਜੀ, ਡਾਕਟਰ ਸਰਜਤ ਸਿੰਘ ਜੀ ਤੇ ਸ਼ਾਮ ਪ੍ਰਤਾਪ ਜੀ ਜਿਹੜਾ ਉਪਰਾਲਾ ਕਰ ਰਹੇ ਹੈ, ਤੇ ਮੈਂ ਸਾਰੇ ਸਮਾਜ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ, ਜੇ ਕੋਈ ਰੱਬ ਦੇ ਭਾਣੇ ਅੰਦਰ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਤੇ ਸਾਨੂੰ ਇਸ ਨੇਤਰਦਾਨੀ ਕਲੱਬ ਤੋਂ ਇੱਕ ਸੇਧ ਲੈਣੀ ਚਾਹੀਦੀ ਹੈ। ਵੱਧ ਤੋਂ ਵੱਧ ਜਿਹੜਾ ਸਰੀਰ ਹੈ ਇਹ ਸੜ ਜਾਂਦਾ ਹੈ, ਇਹ ਕਿਸੇ ਦੇ ਕੰਮ ਨਹੀਂ ਆਉਂਦਾ, ਤੇ ਜੇ ਆਪਾਂ ਇਹਨਾਂ ਦੇ ਉਪਰਾਲੇ ਦੇ ਨਾਲ ਸਰੀਰ ਦਾਨ ਕਰ ਦਿੰਦੇ ਹਾਂ ਤੇ ਬਹੁਤ ਲੋਕਾਂ ਨੂੰ, ਵਿਦਿਆਰਥੀਆਂ ਨੂੰ ਇਹਨਾਂ ਤੋਂ ਸੇਧ ਮਿਲ ਸਕਦੀ ਹੈ। ਤੇ ਮੈਂ ਨੇਤਰਦਾਨੀ ਕਲੱਬ ਦਾ, ਸਾਡੇ ਫੋਟੋਗ੍ਰਾਫਰ ਸਾਹਿਬ ਜਿਹੜੇ ਸਾਡੇ ਭਤੀਜੇ ਦੇ ਤੌਰ ਤੇ ਵੀ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਨਗਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਮਾਤਾ ਜਿੱਥੇ ਵੀ ਜਾਣ ਸੁਖੀ ਵਸਣ, ਸੁਖੀ ਵਸੇ ਮਸਕੀਨੀਆਂ, ਆਪ ਨਿਵਾਰ ਤਲੇ ਵੱਡੇ ਵੱਡੇ ਅਹੰਕਾਰੀਆਂ, ਨਾਨਕ ਗਰਭ ਗਲੇ। ਤੁਹਾਡਾ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਇਸ ਦੇ ਨਾਲ ਹੀ ਮੈਂ ਮਾਤਾ ਨੂੰ ਅੰਤਮ ਵਿਦਾਇਗੀ ਦੇ ਰਿਹਾ। ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਸੋ ਜਿਵੇਂ ਕਿ ਆਪਣਾ ਤੁਹਾਡਾ ਸੁਖਨੇ ਨੇਤਰਦਾਨ ਕਲੱਬ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਜਦੋਂ ਕੋਈ ਪਰਿਵਾਰਕ ਮੈਂਬਰ ਇਸ ਤਰ੍ਹਾਂ ਬੋਡੀ ਦਾਨ ਕਰਦਾ ਹੈ, ਕੀ ਮੈਸੇਜ ਦਾ ਤੁਹਾਨੂੰ?
ਪਰ ਸਾਡਾ ਸੁਨੇਹਾ ਇੱਕੋ ਹੀ ਹੈ, ਜਿਸ ਦਿਨ ਤੋਂ ਵੀ ਕਲੱਬ ਸਟਾਰਟ ਹੋਇਆ ਔਰ ਕਲੱਬ ਦੇ ਵਿੱਚ ਪਹਿਲਾ ਕੰਮ ਅੱਖਾਂ ਦਾਨ ਦਾ ਸੀ, ਉਸ ਦੇ ਨਾਲ ਜਿਹੜਾ ਸਰੀਰ ਦਾਨ ਹੈ। ਸਰੀਰ ਦਾਨ ਦੇ ਨਾਲ ਕੀ ਹੁੰਦਾ ਹੈਗਾ ਵੀ ਜਿਹੜੇ ਬੱਚੇ, ਜਿਹੜੇ ਲੜਕੇ ਲੜਕੀਆਂ MBBS doctor ਦਾ ਕੋਰਸ ਕਰਦੇ ਆ, ਉਹਨਾਂ ਨੂੰ ਰਿਸਰਚ ਲਈ ਡੰਮੀ ਬਾਡੀ ਦੀ ਜ਼ਰੂਰਤ ਨਹੀਂ ਪੈਂਦੀ। ਉਹਦੇ ਲਈ ਓਰੀਜਨਲ ਬਾਡੀ ਹੈ ਜਿਹਦੇ ਵਿੱਚੋਂ ਉਹ ਸਰੀਰ ਦੇ ਅੰਗਾਂ ਨੂੰ ਵਧੀਆ ਤਰੀਕੇ ਨਾਲ ਦੇਖ ਸਕਦੇ ਆ, ਸਰਜਰੀ ਦੀ ਤਕਨੀਕ ਸਿੱਖਦੇ ਆ, ਕਿਸ ਤਰ੍ਹਾਂ ਸਰੀਰ ਨੂੰ ਖੋਲ੍ਹਿਆ ਜਾਂਦਾ, ਉਹਨਾਂ ਦੀਆਂ ਹੱਡੀਆਂ ਦਾ ਕਿਸ ਤਰ੍ਹਾਂ ਦਾ ਜੋੜ ਹੈ, ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਅਨਾਟਮੀ ਆ ਉਹ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾਈ ਜਾਂਦੀ ਹੈ। ਇਸ ਕੰਮ ਲਈ ਅਸੀਂ ਤਾਲਮੇਲ ਕਰਦੇ ਹਾਂ Adesh Institute of Medical Science ਆਪਣਾ ਪੁੱਚੋ ਦੇ ਪ੍ਰਿੰਸੀਪਲ ਸਾਹਿਬ ਪ੍ਰਮੋਦ ਗੁਪਤਾ ਜੀ ਦੇ ਨਾਲ ਗੱਲਬਾਤ ਸਾਡੀ ਹੋਈ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਉਹਨਾਂ ਨੇ ਇੱਕ ਗੱਡੀ ਭੇਜੀ ਆਪਣੀ। ਪਹਿਲਾਂ ਵੀ ਜਦੋਂ ਆਉਂਦੇ ਆ ਤਾਂ ਉਹ ਜਿਸ ਤਰ੍ਹਾਂ ਦੀ ਸਾਨੂੰ ਲੋੜ ਪੈਂਦੀ ਆ ਉਹ ਗੱਡੀ ਭੇਜਦੇ ਆ ਤੇ ਅਸੀਂ ਉਹਦੇ ਤੇ ਇੱਕ ਬਾਡੀ ਡੋਨੇਟ ਕਰਦੇ ਹਾਂ। ਇਸ ਤੋਂ ਪਹਿਲਾਂ ਅਸੀਂ 5 ਬਾਡੀ ਡੋਨੇਟ ਕਰ ਚੁੱਕੇ ਹਾਂ। ਕਰੋਨਾ ਕਰਕੇ 4-5 ਬਾਡੀ ਸਾਨੂੰ ਡੋਨੇਟ ਨਹੀਂ ਹੋ ਸਕੀਆਂ ਕਿਉਂਕਿ ਕਰੋਨੇ ਦੀ ਸਥਿਤੀ 'ਚ ਅਸੀਂ ਉਹ ਦਾਨ ਨਹੀਂ ਕਰ ਸਕਦੇ। ਸਾਡਾ ਅੱਖਾਂ ਦਾ ਦਾਨ ਦਾ ਕੰਮ ਵੀ ਜਿਹੜਾ ਉਹ ਤੋਂ ਬ੍ਰੇਕ ਪੈ ਗਈ। ਪਰ ਅੱਜ ਅਸੀਂ ਫਿਰ ਉਹ ਤਰ੍ਹਾਂ ਦੇ ਪ੍ਰੋਸੈਸ ਨੂੰ ਚਾਲੂ ਰੱਖਿਆ। ਇਹਨਾਂ ਦੇ ਪਰਿਵਾਰ ਵੱਲੋਂ ਪਹਿਲਾਂ ਹੀ ਸਾਡੇ ਨਾਲ ਤਾਲਮੇਲ ਕੀਤਾ ਗਿਆ ਸੀ, ਤਾਂ ਅਸੀਂ ਉਹ ਚੀਜ਼ ਪਰਿਵਾਰ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਡੇ ਰਾਹੀਂ ਇਹ ਬਾਡੀ ਨੂੰ ਡੋਨੇਟ ਕੀਤਾ ਹੈਗਾ। ਪੰਜ ਬਾਡੀ ਦਾਨ ਹੋ ਚੁੱਕੀ ਹੁਣ ਤੱਕ ਤੇ ਪੰਜ ਹੀ ਬਾਡੀ ਉਹਦੇ ਕਾਰਨ ਰਹਿ ਗਈਆਂ ਸੀ, ਕਰੋਨਾ ਦੇ ਕਾਰਨ। ਬਾਕੀ ਅੱਗੇ ਜਿਸ ਤਰ੍ਹਾਂ ਦਾ ਵੀ ਸਿਸਟਮ ਆਉਂਦਾ ਹੈ, ਕਿਸੇ ਵੀ ਪਰਿਵਾਰ ਵੱਲੋਂ ਸਾਨੂੰ ਸਹਿਯੋਗ ਦਿੱਤਾ ਜਾਂਦਾ, ਤਾਂ ਅਸੀਂ ਇਸੇ ਪ੍ਰੋਸੈਸ ਨਾਲ, ਕਿਉਂਕਿ ਸਾਨੂੰ ਪ੍ਰਿੰਸੀਪਲ ਆਦੇਸ਼ ਦੇ ਹਸਪੀਟਲ ਦੇ ਜਿਹੜੇ ਪ੍ਰਿੰਸੀਪਲ ਸਾਹਿਬ ਹੈ, ਉਹਨਾਂ ਨਾਲ ਸਾਡਾ ਗੱਲਬਾਤ ਹੋਈ ਵੀ ਹੈ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਜਦੋਂ ਵੀ ਤੁਸੀਂ ਸਾਨੂੰ ਦੱਸੋਗੇ ਤੇ ਅਸੀਂ ਨਾਲ ਦੀ ਨਾਲ ਹਾਜ਼ਰ ਹੋਵਾਂਗੇ। ਉਸੇ ਤਰ੍ਹਾਂ ਹੀ ਅੱਜ ਤਾਲਮੇਲ ਕੀਤਾ ਕਿ ਉਹ ਵਧੀਆ ਤਰੀਕੇ ਨਾਲ ਸਾਡੇ ਕੋਲੇ ਪਹੁੰਚੇ।
ਗੱਲ ਕਰੀਏ ਆਪਾਂ ਪਰਿਵਾਰ ਦੀ, ਪਰਿਵਾਰ ਦਾ ਕਿਸ ਤਰ੍ਹਾਂ ਦਾ ਮਾਤਾ ਦਾ ਸੁਭਾਅ ਸੀ ਇਹਦੇ ਵਿੱਚ?
ਮਾਤਾ ਜੀ ਚੰਗੇ ਵਧੀਆ ਸੁਭਾਅ ਦੇ ਸੀ, ਬੱਚੇ ਪੜ੍ਹੇ ਲਿਖੇ ਸੀ। ਇਹਨਾਂ ਦਾ ਬੇਟਾ ਆਫੀਸਰ ਰਿਟਾਇਰ ਹੋਇਆ, ਇਹ ਸਾਥੀ ਜਿਹੜਾ ਇਹਨਾਂ ਦਾ ਜੀਵਨ ਸਾਥੀ ਹੈ ਮਾਤਾ ਜੀ ਦੀ, ਉਹ ਵੀ ਆਫੀਸਰ ਰਿਟਾਇਰਡ ਹੋਏ ਨੇ ਤੇ ਬੱਚੇ ਪੜ੍ਹੇ ਲਿਖੇ ਆ। ਪਰਿਵਾਰ ਵੱਲੋਂ ਵਧੀਆ ਤਰੀਕੇ ਨਾਲ ਜਿਹੜੀ ਐਜੂਕੇਸ਼ਨ ਦਾ ਜਿਹੜਾ ਪ੍ਰੋਸੈਸ ਹੈ, ਸਾਰਾ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਗਿਆ।
ਡਾਕਟਰ ਸਾਹਿਬ, ਕਈ ਵਾਰੀ ਹੁੰਦਾ ਕਿ ਆਪਾਂ ਬੋਡੀ ਡਾਊਨ ਕਰਨੀ ਹੁੰਦੀ ਹੈ, ਆਪਾਂ ਨੂੰ ਲੱਖਾਂ ਲੋਕ ਦੇਖ ਰਹੇ ਹਨ, ਕੀ ਪ੍ਰੋਸੀਜਰ ਹੁੰਦਾ? ਆਪਾਂ ਹੋਰਾਂ ਨੂੰ ਵੀ ਆਪਾਂ ਜਾਗਰੂਕ ਕਰ ਸਕਦੇ
ਦੇਖੋ, ਪ੍ਰੋਸੀਜਰ ਇੰਨਾ ਕੀ ਆ ਵੀ ਪਹਿਲਾਂ ਐਫੀਡੈਵਿਟ ਆ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ, ਉਹ ਐਫੀਡੈਵਿਟ ਬਣਵਾ ਕੇ ਲਿਆਂਦਾ ਜਾਂਦਾ। ਉਹ ਐਫੀਡੈਵਿਟ ਜਿਸ ਦੇ ਵੱਲੋਂ ਜਿਸ ਨੇ ਵੀ ਬਾਡੀ ਨੂੰ ਦਾਨ ਦੇਣਾ ਹੁੰਦਾ, ਮ੍ਰਿਤਕ ਸਰੀਰ ਦੇਣਾ ਹੁੰਦਾ, ਜਿਉਂਦੇ ਹੋਏ ਆਪਣਾ ਇੱਕ ਐਫੀਡੈਵਿਟ ਦੇ ਸਕਦਾ। ਨਾਲ ਹੀ ਜੇ ਕਈ ਵਾਰੀ ਸਾਨੂੰ ਸਥਿਤੀ ਇਹ ਆ ਜਾਂਦੀ ਹੈ, ਪਰਿਵਾਰ ਨਹੀਂ ਮੰਨਦਾ, ਜੇ ਹੁਣ ਪਰਿਵਾਰ ਦਾ ਪੂਰਾ ਸਹਿਯੋਗ ਹੋਵੇ ਤਾਂ ਇੱਕ ਜਿਹੜਾ ਐਫੀਡੇਵਿਟ ਬਣਾ ਕੇ ਦੇ ਦਿੱਤਾ ਜਾਂਦਾ ਹੈ ਤੇ ਉਹਨਾਂ ਦੀ ਆਦੇਸ਼ ਹਸਪੀਟਲ ਦੀ ਟੀਮ ਆ, ਉੱਥੋਂ ਬਕਾਇਦਾ ਆ ਕੇ ਸਾਡੇ ਕੋਲ ਲੈ ਕੇ ਜਾਂਦੀ ਹੈ ਤੇ ਹੋਰ ਕੋਈ ਬਹੁਤੇ ਪ੍ਰੋਸੈਸ ਦੀ ਕੋਈ ਲੋੜ ਨਹੀਂ ਹੁੰਦੀ ਇੰਨੀ, ਨਾਰਮਲ ਜਿਹਾ ਪ੍ਰੋਸੈਸ ਆ। ਜੇ ਸਾਡੇ ਨਾਲ ਕੋਈ ਇਸ ਤਰ੍ਹਾਂ ਦੀ ਡੋਨੇਸ਼ਨ ਕਰਨੀ ਚਾਹੁੰਦਾ, ਦਾਨ ਦੇਣਾ ਚਾਹੁੰਦਾ, ਤਾਂ ਤਾਲਮੇਲ ਕਰ ਸਕਦਾ ਤੇ ਅਸੀਂ ਉਹਨੂੰ ਸਾਰੀ ਜਾਣਕਾਰੀ ਬਕਾਇਦਾ ਇੱਥੇ ਦਿਆਂਗੇ।